ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਆ ਹਾਲ ਚਾਲ ਹੈ?
ਚੜ੍ਹਦੀ ਕਲਾ।
ਆਏ ਹਾਏ, ਚੜ੍ਹਦੀ ਕਲਾ ਜਿਹੜਾ ਤੁਸੀਂ ਕਹਿੰਦੇ ਆ ਨਾ ਜੀ, ਬਹੁਤ ਵਧੀਆ ਲੱਗਿਆ ਮੈਨੂੰ। ਆ ਜਿਹੜਾ ਕਿਹਾ ਨਾ ਚੜ੍ਹਦੀ ਕਲਾ, ਉੱਪਰ ਨੂੰ ਹੱਥ ਕਰਕੇ।
ਠੀਕ ਹੈ ਬਈ।
ਕਿਆ ਨਾਂ ਕਿਆ?
ਕਰਮ ਸਿੰਘ।
ਕਰਮ ਸਿੰਘ, ਪਿੰਡ Dhangrali.
Dhangrali.
ਇੱਥੇ ਹੀ ਜੰਮੇ Dhangrali 'ਚ?
Dhangrali.
ਉਮਰ ਕਿੰਨੀ ਹੋ ਗਈ?
ਬਿਆਸੀ।
ਬਿਆਸੀ ਸਾਲ।
ਬਿਆਸੀ ਮਾ ਇਕਿਆਸੀ ਪੂਰੀ ਹੋ ਗਿਆ, ਬਿਆਸੀ ਮਾ ਲੱਗਿਆ ਵਾ ਤਿੰਨ ਚਾਰ ਮਹੀਨੇ ਉੱਪਰ।
ਅੱਛਾ ਅੱਛਾ ਅੱਛਾ।
ਬਿਆਸੀ।
ਹੋਰ ਠੀਕ ਠਾਕ ਹੈ ਸਭ?
ਹਾਂ, ਪੂਰੀ ਕਿਰਪਾ।
ਸਿਹਤਾਂ ਠੀਕ ਹੈ? ਹੂੰ, ਖੁਸ਼ ਹੈ, ਦਿਲ ਲੱਗਿਆ ਹੋਇਆ?
ਹਾਂ, ਔਲਾਦ ਚੰਗੀ ਰੋਟੀ ਦਿੰਦੀ ਹੈ, ਦਿਲ ਆਪੇ ਲੱਗਣਾ।
ਹਾਂ ਹਾਂ। ਤੁਰ ਫਿਰ ਲੈਂਦੇ ਹੋ?
ਹਾਂ,
ਗੇੜਾ ਮਾਰ ਆਉਂਦੇ ਹੋ ਪਿੰਡ 'ਚ?
ਪਿੰਡ 'ਚ ਵੀ ਇਹ ਖੇਤ ਕੰਨੀ ਲਾਜ਼ਮੀ ਜਾਈਦਾ
ਅੱਛਾ, ਖੇਤ ਜਾ ਕੇ ਆਉਂਦੇ ਹੋ?
ਫਸਲ ਦੇਖਣ।
ਹਾਂ, ਕਹਿੰਦੇ ਫਸਲਾਂ ਵੀ ਗੱਲਾਂ ਕਰਦੀਆਂ ਬਾਪੂ, ਹੈਂ, ਜਦੋਂ ਆਪਾਂ ਜਾਂਦੇ ਹਾਂ।
ਉਹ ਮਾਲਕ ਨੂੰ ਸਮਝਦੇ ਮੈਨੂੰ ਦੇਖਣ ਆ ਗਿਆ।
ਅੱਛਾ, ਫਸਲ।
ਹਾਂ, ਫਿਰ ਬੀਜਣ ਦਾ ਫਾਇਦਾ ਕਿਆ?
ਹਾਂ,
ਜੇ ਫਸਲ ਹੀ ਨਹੀਂ ਦੇਖਣ ਗਏ ਫਿਰ ਕੋਈ ਫਾਇਦਾ ਨਹੀਂ ਬਿਜਾਈ।
ਹੂੰ ਹੂੰ। ਫਸਲ ਕਹਿੰਦੀ ਹੈ ਵੀ ਮੈਨੂੰ ਮਿਲਣ ਆਇਆ।
ਹਾਂ, ਫਿਰ ਮੈਨੂੰ ਪੁੱਛਣ ਆਇਆ ਵੀ ਮੈਨੂੰ ਕਿਆ ਚਾਹੀਦਾ।
ਹਾਂ ਬਾਪੂ, ਕਿਆ ਕਿਆ ਕੰਮ ਕਰੇ ਜ਼ਿੰਦਗੀ 'ਚ?
ਖੇਤੀ, ਇਹ ਆ ਖੇਤੀ ਕਰੀ ਹੈ, ਇਹ ਸਕੂਲ 'ਚ ਪੜ੍ਹਦੇ ਰਹੇ, ਕੌਡੀਆਂ ਖੇਡਦੇ ਰਹੇ।
ਹਾਂ। ਅੱਛਾ, ਕੌਡੀਆਂ ਖੇਡਦੇ ਰਹੇ।
ਹਾਂ
ਤਕੜੇ ਹੁੰਦੇ ਸੀ ਤੁਸੀਂ?
ਹਾਂ, ਜੇ ਤਕੜੇ ਤਾਂ ਦਾ ਫੋਟੋਆਂ ਚਲਾਈਆਂ ਵੀ
ਅੱਛਾ, ਫੋਟੋਆਂ ਵੀ ਤਰਾਈਆਂ ਹੋਈਆਂ?
ਆ ਪੱਟਾਂ ਪਰ
ਅੱਛਾ, ਪੱਟਾਂ ਪਰ ਕਿਆ ਮੋਰਨੀ ਬਣਾਈ ਹੈ?
ਮੋਨੇ ਫੁੱਲ।
ਅੱਛਾ, ਪੂਰੇ ਸ਼ੌਕੀਨ ਗੱਭਰੂ ਦੇ ਹੈਂ।
ਹਾਂ ਹਾਂ ਹਾਂ, ਬਾਬਾ ਬਾਪ ਖੁਰਾਕ ਦਿੰਦਾ ਤਾ, ਉਹ ਖਪਾ ਦੀ ਖੇਲ ਕੇ।
ਹਾਂ। ਅੱਛਾ, ਮਾਤਾ ਜੀ ਦਾ ਕਿਆ ਨਾਮ ਤਾ ਤੁਹਾਡੀ?
ਅੰਗਰੇਜ਼ ਕੌਰ।
ਅੰਗਰੇਜ਼ ਕੌਰ।
ਹਾਂ,
ਮਾਤਾ ਦੀ ਸ਼ਕਲ ਆ ਗਈ ਧਿਆਨ 'ਚ, ਅੱਖਾਂ ਸਾਹਮਣੇ ਘੁੰਮ ਗਈ ਸ਼ਕਲ।
ਆਏਂ ਘੁੰਮਦੀ ਹੈ, ਜੇ ਉਹ ਖੁਰਾਕ ਕਰਾਉਣ ਤੇ ਤਾਂ ਹੀ ਘੁੰਮਦੀ ਹੈ।
ਹਾਂ, ਕਿਆ ਕਹਿ ਕੇ ਆਵਾਜ਼ ਮਾਰਦੀ ਤੀ ਤੁਹਾਨੂੰ?
ਉਹ ਪੁੱਤਰ ਆ ਦੁੱਧ ਪਿਆ ਆਪੀ।
ਅੱਛਾ।
ਹਾਂ, ਰੋਟੀ ਦੀ ਟਾਈਮ ਰੋਟੀ ਨਹੀਂ ਰੁਕਾ।
ਹਾਂ, ਬਾਪੂ ਜੀ ਦਾ ਨਾਮ?
ਮਹਿੰਦਰ ਸਿੰਘ।
ਬਾਪੂ ਵੀ ਬਹੁਤ ਪਿਆਰ ਕਰਦਾ ਤਾ।
ਹਾਂ, ਤਾਂ ਹੀ ਤਾਂ ਇੱਕਾ ਮੁੰਡਿਆਂ ਦਾ ਟੱਬਰ ਦਾ,
ਹਾਂ
ਜੇ ਉਹ ਸਾਨੂੰ ਕੁੱਟ ਕੇ ਸਿੱਧੇ ਕਰ ਦਿੰਦਾ ਤਾਂ ਨਿਆਣੇ ਸਿੱਧੇ ਹੋਏ ਆਪਣੇ ਗਏ।
ਹਾਂ।
ਕਿੰਨੇ ਭੈਣ ਭਰਾ ਤੇ ਤੁਸੀਂ?
ਅਸੀਂ ਜੀ ਭਰਾ ਤੇ ਪੰਜ, ਇੱਕ ਮਰ ਗਿਆ ਤਾਂ ਚਾਰ ਹੁਣ ਅਸੀਂ ਹੁਣ ਹੈਗੇ।
ਹੂੰ ਹੂੰ ਅੱਛਾ, ਭੈਣਾਂ?
ਭੈਣਾਂ ਦੀਆਂ ਸਾਡੀਆਂ ਤਿੰਨ।
ਅੱਛਾ, ਤੁਹਾਡਾ ਖੁੰਡਾ ਕਿੱਥੇ ਆ? ਖੁੰਡਾ ਤਾਂ ਲੈ ਕਰੋ ਨੇੜੇ।
ਆ ਪਿਆ ਜੀ
ਇਹਨੂੰ ਇੱਥੇ ਰੱਖਦੇ ਆ ਖੁੰਡੇ ਨੂੰ, ਹਨਾ? ਆ ਉੱਪਰ ਕਿਆ ਬੰਨਿਆ?
ਲੱਖ ਦੀ।
ਲੱਕੜੀ ਬੰਨੀ ਖੁੰਡੇ ਨੂੰ।
ਹਾਂਜੀ,
ਅੱਛਾ, ਵਾਹ ਬਾਪੂ।
ਜਿਹੜਾ ਬੰਦਿਆਂ ਦਾ ਤਿਉਹਾਰ ਆ, ਇਹ ਮੇਰੇ ਹਥਿਆਰ ਉਹਨਾਂ
ਹੂੰ ਉਹ ਗੁੜ ਖਾਂਦੇ ਸੀ?
ਘਲਾੜੀ ਵੀ ਸੀ ਆਪਣੀ, ਗੁੜ ਵੀ ਸ਼ੱਕਰ ਵੀ, ਰਸ ਪੀਣਾ ਰੱਜ ਕੇ।
ਅੱਛਾ, ਨਹੀਂ, ਅੱਛਾ, ਰਸ ਰੱਜ ਕੇ ਪੀਣਾ।
ਹਾਂ ਹਾਂ,
ਰਸਮ ਉਹ ਕੁੱਟ ਕੇ ਜਿਹੜਾ ਪਾ ਦਿੰਦੇ ਹੁੰਦੇ ਆਦ ਆਦਾ, ਉਹ ਕਰਦੇ ਤੇ?
ਆਡਾ ਆਡਾ, ਹਾਂ, ਮੁੱਲ ਮਿਲ ਜਾਂਦਾ ਤਾਂ ਹੁਣ ਵੀ ਤਾਂ ਮੁੱਲ ਲੈਂਦੇ ਆ।
ਅੱਛਾ, ਹਾਂ, ਨਹੀਂ ਉਹ ਆਦਾ ਫਿਰ ਘਰ ਕੁੱਟ ਕੇ ਫਿਰ ਉਹ ਚੋਂ ਕਿੱਦਾਂ?
ਹਾਂ, ਘਲਾੜੀ ਵਿੱਚ ਨਾ ਜਦੋਂ ਗੰਨਾ ਲਾਤਾ ਉਹਦੇ ਗੱਬੇ ਦੇ ਦੀ ਦਿੱਤਾ, ਥੋੜਾ ਇੰਨੇ ਕੁ ਤੱਥੇ ਲਏ, ਉਹਦੇ ਵਿੱਚ ਪਾਇਆ, ਵਿੱਚ ਪਸਾਤਾ।
ਹਾਂ, ਅੱਛਾ, ਹਾਂ, ਨਹੀਂ ਇੱਕੋ ਚਟਣੀ ਜੀ ਵੀ ਬਣਾ ਲੈਂਦੇ ਤੇ ਉਹ ਵੀ ਵਿੱਚ ਰਲਾ ਦਿੰਦੇ ਤੇ ਵੱਖ ਵੱਖਰਾ ਕੁੱਟ ਕੇ ਅਦਰਕ
ਅਸੀਂ ਚਟਨੀ ਨਹੀਂ ਕਦੇ ਬਣਾਈ ਨਾ, ਅਸੀਂ ਇੱਕ ਨੇ ਉਹੀ ਕੱਟ ਲੈਂਦੇ ਤੇ।
ਵਿੱਚੇ ਪਾ ਦਿੰਦੇ ਤੇ। ਉਹ ਬੜਾ ਵਧੀਆ ਸਮਾਂ ਤਾ ਨਾ, ਉਹ ਜਿਹੜਾ ਮਰਜ਼ੀ ਆ ਜਾਵੇ ਉਹਨੂੰ ਖਿਲਾ ਦਿੰਦੇ ਤੇ ਪਿਲਾ ਦਿੰਦੇ ਤੇ ਰਸ।
ਹਾਂਜੀ, ਜਵਾਬ ਕਿਸੇ ਨੂੰ ਕੋਈ ਨਹੀਂ ਦਿੰਦਾ। ਕੋਈ ਜ਼ਿਮੀਂਦਾਰ ਹੈ ਘਲਾੜੀ ਵਾਲਾ ਨਾ ਗੁੜ ਤੋਂ ਦਵੇ ਨਾ ਰਸ ਤੋਂ ਦਵੇ।
ਹਾਂ, ਅੱਛਾ,
ਹਾਂ, ਉਸ ਟਾਈਮ ਪਾਰਟੀਆਂ ਬਾਜ਼ੀਆਂ ਨਹੀਂ ਤੀਆਂ,
ਹਾਂ।
ਬਿਲਕੁਲ ਸਭ ਦਾ ਇੱਕ ਆ।
ਜ਼ਿੰਦਗੀ ਦੇ ਵਿੱਚ ਕੋਈ ਸ਼ਿਕਾਇਤ ਕਿਸੇ ਨਾਲ? ਬਿਆਸੀ ਸਾਲ ਦੀ ਉਮਰ ਹੋ ਗਈ ਤੁਹਾਡੀ।
ਆਹ ਮਾੜੀ ਮੋਟੀ ਤਾਂ ਭਾਈਆਂ ਬਣ ਜਾਂ ਜ਼ਮੀਨ ਜਮੂਨ ਬਣਦੇ ਹੈ ਜਾਂ ਘਰ ਬਣਦੇ ਹੈ, ਉਹ ਟਾਈਮ ਤਾਂ ਮਾੜਾ ਮੋਟਾ ਬੋਲ ਬਟਾਲਾ ਹੋ ਜਾਂਦਾ ਹੈ।
ਹੂੰ ਹੂੰ ਉਹ ਫਿਰ ਬਾਅਦ ਚ ਤਾਂ ਠੀਕ ਹੋ ਜਾਂਦਾ ਹੈ।
ਹਾਂ, ਸਰਪੰਚ ਹੀ ਚੰਗਾ ਤਾਂ ਸਾਡਾ।
ਬੁਲਾਉਂਦੇ ਹੁਣ ਭਾਈ,
ਹਾਂਜੀ, ਪੂਰੇ, ਹਾਂ, ਆਏ ਪੂਰੇ।
ਬੋਲਦੇ ਆਪਸ 'ਚ?
ਤੁਹਾਨੂੰ ਮਿਲਿਆ ਨਹੀਂ ਰੇੜੇ ਵਾਲਾ।
ਆਹ ਤੁਹਾਡਾ ਭਾਈ ਤਾਂ
ਹਾਂ
ਜਾਣੀ ਪਹਿਲਾਂ ਇੱਦਾਂ ਹੁੰਦਾ ਤਾ, ਜੇ ਮਾੜਾ ਮੋਟਾ ਕਿਤੇ ਹੋ ਵੀ ਜਾਵੇ ਤਾਂ ਪਿਆਰ ਨਹੀਂ ਤਾਂ ਮੁੱਕਦਾ ਹੁੰਦਾ, ਪਿਆਰ ਰਹਿੰਦਾ ਤਾ।
ਹਾਂ, ਪੂਰਾ
ਅੱਜ ਕੱਲ੍ਹ ਜੇਕਰ ਕਿਸੇ ਤੋਂ ਕੋਈ ਰੁੱਸ ਜਾਂਦਾ, ਉਹ ਪੱਕਾ ਰੁੱਸ ਜਾਂਦਾ। ਸਹਿਨਸ਼ੀਲਤਾ ਨਹੀਂ ਰਹੀ ਹੈ ਨਾ, ਪੈਸੇ ਦੀ ਦੌੜ ਹੋ ਗਈ।
ਪੈਸਾ ਤਾਂ ਉਹਦਾ ਕਹਿੰਦਾ ਚੋਰਾਂ ਕੋਲ ਵੱਧ ਹੁੰਦਾ, ਜਿਹੜਾ ਆਪਾਂ ਆਪ ਕਮਾਉਂਦੇ ਹੈ, ਘਰ ਦਾ ਆਟਾ ਨੂਨ ਦਾਲ ਇਹ ਚੱਲੀ ਜਾਵੇ ਸਭ ਤੋਂ ਚੰਗੀ ਹੈ।
ਮਤਲਬ ਸੌਦਾ ਪੱਤਾ ਘਰ ਦਾ ਚੱਲੀ ਜਾਵੇ ਉਹ ਵਧੀਆ।
ਹਾਂ, ਉਹ ਵਧੀਆ।
ਬਾਕੀ ਅਮੀਰੀ ਤਾਂ ਦਿਲ ਦੀ ਹੁੰਦੀ ਹੈ।
ਦਿਲ ਦੀ ਅਮੀਰੀ ਜਦੇ ਆਊਗੀ ਜੇ ਆਪਾਂ ਮਿਹਨਤ ਚੰਗੀ ਕਰੂੰਗੇ।
ਹਾਂ।
ਜੇ ਮਿਹਨਤ ਨਹੀਂ ਕਰਨੀ, ਕਿਆ ਆਉਣਾ ਆਪਣੇ ਕੋਲ?
ਹੂੰ।
ਹੁਣ ਦੇਖ ਲਓ, ਖੇਤੀ ਵੀ ਪੂਰੀ ਹੈ। ਇੱਕ ਮੁੰਡਾ ਮੇਰਾ ਟਰੱਕ ਵੀ ਸਵਾਰਦਾ, ਇੱਕ ਡੈਰੀ 'ਚ।
ਅੱਛਾ, ਸ਼ਹਿਰ ਕਿਹੜਾ ਕਿਹੜਾ ਦੇਖਿਆ ਤੁਸੀਂ?
ਸ਼ਹਿਰ ਜੀ ਆਹ ਤਾਂ ਦੋ ਹੀ ਦੇਖੇ ਮੈਂ, Ropar ਵੀ ਦੇਖਿਆ ਵਾ।
ਹੂੰ।
ਜਾਂ ਕਿਸਾਨ ਧਰਨਿਆਂ 'ਚ ਗਏ ਜਾਂ ਧੰਨ ਤੇ ਨਹੀਂ ਰਿਹਾ।
ਗਏ? ਗਏ ਤੇ ਕਿਸਾਨ ਧਰਨੇ 'ਚ?
ਅਖਬਾਰਾਂ 'ਚ ਵੀ ਫੋਟੋਆਂ ਆਉਂਦੀਆਂ।
ਦਿੱਲੀ ਗਏ ਤੇ ਤੁਸੀਂ?
ਹਾਂ,
ਅੱਛਾ।
ਸਾਡੀ ਅੱਠਵੇਂ ਦਿਨ ਕਾਰ ਜਾਂਦੀ ਸੀ ਪਿੰਡ 'ਚੋਂ।
ਹੂੰ।
ਸੱਤ ਦਿਨ ਉੱਥੇ ਲਾਉਣੇ, ਅੱਠਵੇਂ ਦਿਨ ਮੁੜਿਆ ਇੱਧਰ ਤੇ ਲੱਦ ਲੈ ਜਾਣੇ।
ਅੱਛਾ।
ਹਾਂ,
ਉਹ ਪਿੰਨੀਆਂ ਖਾਂਦੇ ਤੇ ਮਾਤਾ ਬਣਾਉਂਦੀ ਤੀ ਪਿੰਨੀਆਂ?
ਉਹਦਾ ਐਨ ਜੇ ਉਹੀ ਨਹੀਂ ਖਾਓਗੇ ਤਾਕਤ ਕਿੱਥੋਂ ਆਊਗੀ? ਦੁੱਧ ਦਾ ਖੋਆ ਕੱਢ ਲੈਣਾ।
ਅੱਛਾ, ਫਿਰ
ਹਾਂ, ਵਿੱਚ ਕੁਛ ਆਟਾ ਪਾ ਲਿਆ, ਕੁਛ ਮਿੱਠਾ ਪਾ ਲਿਆ।
ਆਟਾ ਪਾ ਲਿਆ, ਮਿੱਠਾ ਪਾ ਲਿਆ, ਹੈਂ?
ਹਾਂ, ਘੀ ਪਾਉਣਾ ਨਹੀਂ ਕੁਛ।
ਹੂੰ।
ਤਿੰਨ ਚਾਰ ਚੀਜ਼ਾਂ ਪਾ ਕੇ ਤਾਂ ਬਣਦੀਆਂ ਸੀ।
ਉਹ ਫਿਰ ਗੋਲ ਗੋਲ ਵੱਟ ਕੇ ਲੱਡੂ, ਫਿਰ ਉਹ ਦੁੱਧ ਨਾਲ ਖਾ ਲਓ ਤਾਂ ਤਸੱਲੀ ਹੋ ਜਾਂਦੀ ਸੀ।
ਹਾਂ, ਦੁੱਧ ਕੇ ਖਾ ਲਓ, ਜੇ ਭੁੱਖ ਲੱਗੀ ਵੀ ਤਾਂ ਊਂ ਸਿੱਟ ਲਓ ਅੰਦਰ।
ਹਾਂ, ਉਹੀ ਖਾ ਲਓ।
ਹਾਂ,
ਖੰਡ, ਦੇਸੀ ਖੰਡ ਪਾਉਂਦੇ ਤੇ ਜਦ
ਦੇਸੀ
ਦੁੱਧ, ਘਿਓ, ਮੱਖਣ ਇਹ ਜ਼ਰੂਰੀ ਸੀਗਾ।
ਬਿਲਕੁਲ।
ਅੱਜ ਕੱਲ੍ਹ ਖੁਰਾਕ ਰਹੀ ਨਹੀਂ।
ਖੁਰਾਕ ਦਾ ਤਾਂ ਹੋਵੇ ਜੇ ਡੰਗਰ ਵੱਛਾ ਰੱਖਾ।
ਹਾਂ
ਐ ਵੀ ਦੇਖ ਲਓ, ਉੱਧਰ ਵੀ ਖੜੀਆਂ
ਹਾਂ, ਦੁੱਧ ਘੇ ਤਾਂ ਹੀ ਹੋਊਗਾ।
ਤਾਂ ਹੋਊਗਾ। ਹੁਣ ਤਾਂ ਕਹਿੰਦੇ ਨੇ ਮੁੱਲ ਲੈ ਲੂੰਗੇ,
ਹਾਂ ਹਾਂ
ਚਾਹ ਬਣ ਜੂਗੀ। ਆਪਣੇ ਦੁੱਧ ਬਿਨਾਂ ਚਾਹ ਨਹੀਂ ਬਣਦੀ।
<laughs>
ਤਾਂ ਹੀ ਮੈਂ ਤੁਹਾਨੂੰ ਪਹਿਲਾਂ ਨਹੀਂ ਕਿਹਾ ਵੀ ਚਾਹ ਪੀਉਂਗੇ, ਕਿਹਾ ਕਿ ਨਹੀਂ?
ਹਾਂ, ਕਿਹਾ, ਪੁੱਛਿਆ ਤੁਸੀਂ।
ਹਾਂ,
ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ।
ਉਹਨੇ ਭੇਜੀ ਹੈ ਅਕਾਲ ਪੁਰਖ ਨੇ।
ਹਾਂ।
ਜਿਹਨੇ ਦੁਨੀਆ ਸਾਜੀ ਆ, ਉਹ ਤਾਂ ਉੱਪਰ ਹੈ, ਖਾਣ ਨੂੰ ਉਹੀ ਦਿੰਦਾ।
ਹਾਂਜੀ,
ਕੀੜੇ ਪਤੰਗੇ ਨੂੰ ਚਾਹੇ ਮਿੱਟੀ 'ਚ ਰਹਿੰਦਾ, ਦਰਖਤ ਪਰ ਦੂਏ ਜਾਨਵਰ ਬੈਠੇ ਹੈ ਵਿਚਾਰੇ, ਡੱਡੂ ਕੱਛੂ ਇਹ ਟੋਭਿਆਂ 'ਚ ਹੈ। ਖੁਰਾਕ ਤਾਂ ਉਹਨੇ ਦੇਣੀ ਹੈ
ਪਾਲਣਹਾਰ ਉਹੀ ਹੈ।
ਉਹੀ।